ਛੇਆਂ ਬੰਦਿਆਂ ਨੇ ਘੇਰ ਕੇ 9, 9:15 ਵਜੇ ਮੈਨੂੰ 12/2/24 ਨੂੰ ਮੈਨੂੰ ਸੱਟਾਂ ਲਾਈਆਂ ਵਾ। 307 ਦਾ ਮੇਰਾ ਪਰਚਾ ਦਰਜ ਹੋਇਆ ਵਾ, ਜੋ ਮੈਂ ਅੱਜ ਤੱਕ ਕੋਈ ਕੰਮ ਕਰਨ ਜੋਗਾ ਨਹੀਂ ਗਾ। ਮੇਰੀਆਂ ਸੱਟਾਂ ਇੰਨੀਆਂ ਗੰਭੀਰ ਵਾ ਤੇ ਅੱਜ ਤੱਕ ਪੁਲਿਸ ਨੇ ਮੇਰਾ ਕੋਈ FIR ਦਰਜ ਨਹੀਂ ਕੀਤੀ, ਮੇਰਾ ਕੋਈ ਇਹਨੇ ਬੈਨੀਫਿਟ ਨਹੀਂ ਦਿੱਤਾ। ਸਾਨੂੰ ਤਾਂ ਉੱਦਾਂ ਹੀ ਧੱਕੇ ਖਾਂਦੇ ਆ ਤੇ ਪੁਲਿਸ ਜਿਹੜੀ ਸਾਡੀ ਸੁਣਵਾਈ ਕੋਈ ਨਹੀਂ ਕਰਦੀ।
ਹਾਂ, ਕਾਰਨ ਕੀ ਸਮਝਦੇ, ਕੋਈ ਪੋਲੀਟੀਸ਼ੀਅਨ
ਇਹ ਜਨਾਬ MLA ਜੋ ਕਰਦੇ ਆ ਆਮ ਪਾਰਟੀ ਦਾ, ਉਹ ਹੁੰਦੇ ਆ ਵਾ, ਇਹ ਕਿਹੜੀ ਸਾਡੀ ਸੁਣਵਾਈ ਕੋਈ ਨਹੀਂ ਕੀਤੀ ਨੇ।
ਕੌਣ ਐਮਐਲਏ?
ਪੁਰਾਣੀ ਰੰਜਿਸ਼ ਸੀ ਇਹਨਾਂ ਦੀ, ਕੋਈ ਖਾਲ ਖੂਲ ਦਾ ਝਗੜਾ ਸੀ।
ਨਾਮ ਦੱਸੋ ਤੇ ਕੀ ਗੱਲ ਸਰ?
ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਵਿਠਵਾ। ਮੇਰੀ ਲੜਾਈ ਮੈਨੂੰ ਇਹਨਾਂ ਨੇ ਬੰਦਿਆਂ ਨੇ ਛੇਆਂ ਬੰਦਿਆਂ ਨੇ ਘੇਰ ਕੇ 9, 9:15 ਵਜੇ ਮੈਨੂੰ 12/2/24 ਨੂੰ ਮੈਨੂੰ ਸੱਟਾਂ ਲਾਈਆਂ ਵਾ। 307 ਦਾ ਮੇਰਾ ਪਰਚਾ ਦਰਜ ਹੋਇਆ ਵਾ, ਜੋ ਮੈਂ ਅੱਜ ਤੱਕ ਕੋਈ ਕੰਮ ਕਰਨ ਜੋਗਾ ਨਹੀਂ ਗਾ। ਮੇਰੀਆਂ ਸੱਟਾਂ ਇੰਨੀਆਂ ਗੰਭੀਰ ਵਾ ਤੇ ਅੱਜ ਤੱਕ ਪੁਲਿਸ ਨੇ ਮੇਰਾ ਕੋਈ FIR ਦਰਜ ਨਹੀਂ ਕੀਤੀ, ਮੇਰਾ ਕੋਈ ਇਹਨੇ ਬੈਨੀਫਿਟ ਨਹੀਂ ਦਿੱਤਾ, ਜੋ ਕਿ ਅਸੀਂ ਸਕਾਸਾ ਕਰਦੇ ਹਾਂ। ਸਾਡਾ ਇਹਨਾਂ ਨੇ ਇਤਰਾਜ਼ ਨਹੀਂ ਪੇਸ਼ ਕੀਤਾ। ਹੁਣ ਇਹਨਾਂ ਨੇ ਬਾਅਦ ਚ ਕੱਲ੍ਹ ਪਰਸੋਂ ਸਾਡੇ ਬੰਦੇ ਮਾਰਤੇ ਦੋ, ਬਲਰਾਜ ਸਿੰਘ, ਨਿਰਮਲ ਸਿੰਘ, ਤੇ ਇਹ ਸਾਡਾ ਭਤੀਜਾ ਆਪਣੀ ਘਰ ਦੀ ਚੜਾਉਣ ਵਾਸਤੇ ਆਇਆ ਸੀਗਾ ਤੇ ਇਹਨਾਂ ਨੇ ਚੌਹਾਂ ਬੰਦਿਆਂ ਨੇ ਪਹਿਲਾਂ ਘੇਰਿਆ ਤੇ ਮੁੜ ਕੇ ਬਾਅਦ ਦੇ ਵਿੱਚ ਅੰਗਰੇਜ਼ ਸਿੰਘ ਦਾ ਮਤਗੀਰ ਇਹਨਾਂ ਦਾ ਆ ਗਿਆ। ਇਹਨਾਂ ਨੇ ਗੋਲੀ ਇੰਨੀ ਚਲਾਈ ਆ ਜੋ ਸਾਡੇ ਬੰਦੇ 5-6, ਤਰਸੇਮ ਸਿੰਘ, ਕੁਲਵਿੰਦਰ ਸਿੰਘ, ਗੁਰਪ੍ਰੀਤ, ਆਪਣੇ ਮੇਜਰ ਸਿੰਘ ਤੇ ਬਲਰਾਜ ਸਿੰਘ ਮਰ ਗਿਆ ਵਿਚਾਰਾ ਤੇ ਨਿਰਮਲ ਸਿੰਘ ਮਰ ਗਿਆ। ਤੇ ਇਹਨਾਂ ਨੇ ਸਾਡੇ ਤੇ ਅੰਨ੍ਹੇਵਾਹ ਬੰਦਿਆਂ ਨੇ ਗੋਲੀਆਂ ਚਲਾਈਆਂ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਹ ਬਦਮਾਸ਼ੀਆਂ ਕਰਦੇ ਆ। ਇਹ ਜਿਹੜਾ ਰਾਜ ਆਮ ਪਾਰਟੀ ਦਾ, ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ, ਸਾਡੇ ਪਿੰਡ ਦਾ ਹੀ ਰੱਖਤਾ ਵਾ। ਸਮੈਕ ਵੇਚਦਾ, ਨਸ਼ੇ ਵੇਚਦਾ ਤੇ ਨਜਾਇਜ਼ ਮਜ਼੍ਹਬੀ ਸਿੰਘਾਂ ਨੇ ਪਿਸਤੌਲ ਲੈ ਕੇ ਦਿੱਤੇ ਆ, ਜਿਹੜੇ ਇਹ ਕੱਲ੍ਹ ਗੋਲੀਆਂ ਚਲਾ ਕੇ ਇੱਥੇ ਗਏ ਬੰਦੇ ਨੇ ਜ਼ਿਆਦਾ ਗੰਭੀਰ ਜ਼ਖਮੀ ਕੀਤੇ ਆ।
ਕਾਰਨ ਕੀ ਸਮਝਦੇ ਜੀ, ਕੀ
ਕਾਰਨ ਜਨਾਬ ਕੋਈ ਨਹੀਂ ਗਾ, ਇਹ ਬਦਮਾਸ਼ੀਆਂ ਨਹੀਂ ਚੱਲਦੀਆਂ। ਕਾਰਨ ਕਾਹਦਾ? ਉਹ ਸਾਡਾ ਬੇਟਾ ਆਪਣੀ ਘਰ ਦੀ ਚੜਾਉਣ ਵਾਸਤੇ ਆਇਆ ਹੈਗਾ ਜਲੰਧਰ, ਉਹ ਪੁਲਿਸ ਨੌਕਰੀ ਕਰਦੀ ਆ, ਆਪਣੇ ਜਾਣਾ ਡਿਊਟੀ ਉਹਨੇ, ਤੇ ਇਹਨਾਂ ਨੇ ਬੰਦਿਆਂ ਚੌਹਾਂ ਨੇ ਆਣ ਕੇ ਉਹਨੂੰ ਘੇਰ ਲਿਆ। ਇੱਕ ਹਰਪਾਲ ਸਿੰਘ ਭਾਲਾ, ਇੱਕ ਜਸਵੀਰ ਸਿੰਘ ਤੇ ਦੋ ਮੁੰਡੇ ਉਹਦੇ ਨਾਲ ਹੋਰ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਇਹਨਾਂ ਘੇਰਿਆ।
ਬਾਬਾ ਜੀ, ਪਹਿਲੋਂ ਤੁਹਾਡੇ ਤੁਸੀਂ ਦੱਸਿਆ ਵੀ ਮੇਰੇ ਤੇ ਵੀ ਕੋਈ ਉਹਨਾਂ ਨੇ ਸੱਟਾਂ ਲਾਈਆਂ ਸੀ, ਤਾਂ ਪਹਿਲੋਂ ਗ੍ਰਿਫਤਾਰੀ ਹੋਈ ਹੈ? ਕਿਹੜਾ ਪਰਚਾ ਕਿਤੇ?
ਗ੍ਰਿਫਤਾਰੀ ਕੋਈ ਕਿਸੇ ਦੀ ਗ੍ਰਿਫਤਾਰੀ ਸਾਡੀ ਨਹੀਂ ਹੋਈ, ਸਾਨੂੰ ਤਾਂ ਉੱਦਾਂ ਹੀ ਧੱਕੇ ਖਾਂਦੇ ਆ ਤੇ ਪੁਲਿਸ ਜਿਹੜੀ ਸਾਡੀ ਸੁਣਵਾਈ ਕੋਈ ਨਹੀਂ ਕਰਦੀ।
ਹਾਂ, ਕਾਰਨ ਕੀ ਸਮਝਦੇ, ਕੋਈ ਪੋਲੀਟੀਸ਼ੀਅਨ
ਇਹ ਜਨਾਬ MLA ਜੋ ਕਰਦੇ ਆ ਆਮ ਪਾਰਟੀ ਦਾ, ਉਹ ਹੁੰਦੇ ਆ ਵਾ, ਇਹ ਕਿਹੜੀ ਸਾਡੀ ਸੁਣਵਾਈ ਕੋਈ ਨਹੀਂ ਕੀਤੀ ਇਹਨੇ।
ਕੌਣ ਐਮਐਲਏ ਉੱਥੇ, ਕੀ ਲੱਗਦਾ ਉਹਨਾਂ ਦਾ?
ਅਮਰਪਾਲ ਉਹ ਲੱਗਦਾ ਨਹੀਂ ਉਹਨੂੰ ਚੜਾਵਾ ਚੜਾਇਆ, 5 ਲੱਖ ਦਾ ਚੜਾਵਾ ਚੜਾਇਆ, ਸਮੈਕ ਵੇਚੀ ਇਹਨੇ, ਖੁੱਲੀ ਵੇਚੀ ਆ ਤੇ ਇਹਨੇ ਜਦੋਂ ਮਰਜ਼ੀ ਪੈਸੇ ਦੇਈ ਜਾਣਾ।
ਕੀ ਲੱਗਦਾ ਉਹਨਾਂ ਦਾ?
ਅਸੀਂ ਤੇ ਗਰੀਬ ਬੰਦੇ ਆਪਣੀ ਮਿਹਨਤ ਮਜ਼ਦੂਰੀ ਕਰਨ ਵਾਲੇ ਆ।
ਕੱਲ ਦਾ ਪੁਲਿਸ ਵੱਲੋਂ ਤੁਹਾਡੇ ਵੱਲੋਂ ਬਿਆਨ ਨਹੀਂ ਹੋਇਆ ਕੋਈ?
ਕੋਈ ਬਿਆਨ ਨਹੀਂ ਹੋ ਸਕਦਾ। ਸਾਨੂੰ ਉਹਨਾਂ ਦੇ ਪੋਸਟਮਾਰਟਮ ਕਰੋ, ਅਸੀਂ ਜਿੰਨੇ ਸਾਡੇ ਬਿਆਨ ਨਹੀਂ ਹੁੰਦੇ ਉਹਨਾਂ ਚਿਰ ਅਸੀਂ ਪੋਸਟਮਾਰਟਮ ਨਹੀਂ ਕਰ ਸਕਦੇ। ਅਸੀਂ ਹੁਣ ਤੇ ਇੱਦਾਂ ਹੀ ਰਵਾਂਗੇ, ਭਾਵੇਂ ਸਾਡੇ ਜੋ ਮਰਜ਼ੀ ਹੋਵੇ।
ਹੁਣ ਮੁਲਾਜ਼ਮ ਆਏ ਤੁਹਾਡੇ ਕੋਲ?
ਮੁਲਾਜ਼ਮ ਆਏ ਆ, ਸਾਨੂੰ ਉਹਦੇ ਪੋਸਟਮਾਰਟਮ ਕਰੋ, ਅਸੀਂ ਪੋਸਟਮਾਰਟਮ ਨਹੀਂ ਕਰਨਾ ਜਿੰਨ ਚਿਰ ਸਾਡਾ ਤੁਸੀਂ ਨਿਆਂ ਨਹੀਂ ਸਾਨੂੰ ਦਿੰਦੇ।
ਹਾਂ। ਤੇ ਤੁਸੀਂ ਬਿਆਨ ਨਹੀਂ ਕਰਾਇਆ ਤੇ ਉਹਨਾਂ ਨੂੰ ਕਿਹਾ ਨਹੀਂ ਵੀ ਸਾਡਾ ਬਿਆਨ ਕਰਾਓ, ਉਹ ਅੱਗੋਂ ਕੀ ਕਹਿੰਦੇ?
ਅਸੀਂ ਕਿਹਾ ਬਿਆਨ ਕਰਾਓ, ਆਂਦੇ ਵੀ ਅਸੀਂ ਪਹਿਲਾਂ ਪੋਸਟਮਾਰਟਮ ਕਰੋ ਫਿਰ ਬਿਆਨ ਕਰਨੇ ਆ।
ਹਾਂ।
ਅਸੀਂ ਗੋਲੀਆਂ ਚਲਾਉਣ ਵਾਲੇ ਜੀ 7-8 ਬੰਦੇ ਤੇ ਗੋਲੀਆਂ ਜਿਹਨਾਂ ਕੋਲ ਪਿਸਤੌਲ ਤੇ ਰਫਲਾਂ ਹੈਗੀਆਂ, ਬਾਕੀ ਦਾਤਾਂ ਡਾਂਗਾਂ ਵਾਲੇ ਹੈਗੇ ਤੇ 10-12 ਬੰਦੇ ਲੈ ਕੇ ਆਇਆ ਵਾ ਅੰਗਰੇਜ਼ ਸਿੰਘ।
ਜੇ ਹੁਣ ਅਗਲੀ ਪ੍ਰਸ਼ਾਸਨ ਨੂੰ ਮੰਗ ਕੀ ਹੈ ਜੀ?
ਤੇ ਸਾਨੂੰ ਇਹੋ ਜਿਹਾ ਸਾਨੂੰ ਨਿਆਂ ਮਿਲਣਾ ਚਾਹੀਦਾ, ਸਾਡੇ ਨਜਾਇਜ਼ ਬੰਦੇ ਮਾਰਤੇ ਇਹਨਾਂ ਨੇ।
ਜੇ ਨਿਆਂ ਨਹੀਂ ਮਿਲਦਾ ਫਿਰ ਨੈਕਸਟ ਸਟੈਪ ਕੀ ਹੈ?
ਅਗਲੇ ਜੋ ਮੁੜ ਕੇ ਫਿਰ ਕਰਾਂਗੇ, ਚੱਕਾ ਜਾਮ ਕਰਾਂਗੇ ਤੇ ਅਸੀਂ ਮੁੜ ਕੇ ਕਰਾਂਗੇ ਆਪਣਾ ਸੰਘਰਸ਼ ਜਾਰੀ ਕਰਾਂਗੇ, ਹੋਰ ਕੀ ਕਰਨਾ।
ਉਹ ਬੰਦੇ ਦਾਖਲ ਅਜੇ,
ਹਾਂਜੀ, ਤੇ ਕੀ ਮੈਟਰ, ਕਾਰਨ ਕੀ ਹੈ?
ਬਿਆਨ ਨਹੀਂ ਲਏ।
ਪੁਰਾਣੀ ਰੰਜਿਸ਼ ਦਾ ਜਾਂ ਕੀ ਹੈ?
ਪੁਰਾਣੀ ਰੰਜਿਸ਼ ਸੀ ਇਹਨਾਂ ਦੀ, ਕੋਈ ਫਾਲ ਫੂਲ ਦਾ ਝਗੜਾ ਸੀ।
ਸਰ, ਉਹ ਪਾਰਟੀ ਦਾ ਇਲਜ਼ਾਮ ਹੈ ਵੀ ਉਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਉਹਦੇ ਬਾਰੇ ਕੀ ਕਹਿਣਾ?
ਸੁਣਵਾਈ ਕਿਉਂ ਨਹੀਂ ਕੀਤੀ ਜਾਈ? ਸੁਣਵਾਈ ਪੂਰੀ ਹੋ ਰਹੀ ਹੈ।
ਸਰ, ਉਹ ਕਹਿੰਦੇ ਵੀ ਸਾਡੇ ਕੋਲ ਰਾਤ ਦੇ ਆਏ, ਸਾਡੇ ਕੋਲ ਕੋਈ ਬਿਆਨ ਨਹੀਂ ਲਿੱਤੇ ਗਏ ਤੇ ਉਲਟਾ ਕਿਹਾ ਤੇ ਪਹਿਲਾਂ ਪੋਸਟਮਾਰਟਮ ਕਰਾਓ ਫੇਰ ਬਿਆਨ ਹੋਏਗਾ।
ਦੋਨਾਂ ਪਾਰਟੀਆਂ ਨੇ, ਡਾਕਟਰਾਂ ਨੇ ਅਨਫਿਟ ਲਿਖ ਕੇ ਤੇ ਇਹ ਕਰਕੇ ਬਿਆਨ ਹਾਸਲ ਨਹੀਂ ਕੀਤੇ ਜਾ।
ਠੀਕ। ਕੋਈ ਮੌਕੇ ਦੇ ਗਵਾਹ ਦੀ ਬਿਆਨ ਨਹੀਂ ਹੋਏ?
ਮੌਕੇ ਤੇ ਗਵਾਹ ਜਦੋਂ ਬਿਆਨ ਅਸਲ ਦੇ ਵਿੱਚ ਜਿਹੜੇ ਲੜਾਈ ਸ਼ਾਮਲ ਬੰਦੇ ਉਹਨਾਂ ਦੇ ਬਿਆਨ ਲੈਣੇ ਹੁੰਦੇ ਆਪਾਂ।
ਸਰ, ਹੁਣ ਤੱਕ ਕੋਈ ਅਰੈਸਟ ਪਈ ਹੈ?
ਕੋਈ ਮੌਕੇ ਦੀ ਸੀਸੀਟੀਵੀ?
ਅਰੈਸਟ ਅਜੇ ਕੋਈ ਨਹੀਂ ਪਈ।
ਕੋਈ ਮੌਕੇ ਦੀ ਸੀਸੀਟੀਵੀ?
ਸੀਸੀਟੀਵੀ ਅਜੇ ਤੱਕ ਸਾਡੇ ਕੋਲ ਹੈ ਨਹੀਂ ਆ, ਪਰ ਕੋਸ਼ਿਸ਼ ਕਰਾਂਗੇ ਜੇ ਕੋਈ ਲੱਭ ਗਈ ਤੇ।
ਪਰ ਪਾਰਟੀ ਕਹਿ ਰਹੀ ਵੀ ਜਿੰਨਾ ਚਿਰ ਸਾਡੇ ਬਿਆਨ ਨਹੀਂ ਹੁੰਦੇ ਆਪਾਂ ਪੋਸਟਮਾਰਟਮ ਨਹੀਂ ਕਰਾਂਗੇ, ਉਹਦੇ ਬਾਰੇ ਕੀ?
ਉਹ ਇਹਨਾਂ ਦੀ ਮਰਜ਼ੀ ਹੈ ਜੀ, ਬਿਆਨ ਲਿਖ ਕੇ ਦੇ ਦੇਣਗੇ ਸਾਨੂੰ, ਅਸੀਂ ਬਿਆਨ ਉੱਦਾਂ ਲਿਖ ਲਾਂਗੇ, ਕਿਉਂਕਿ ਡਾਕਟਰ ਜਦੋਂ ਅਨਫਿਟ ਲਿਖ ਕੇ ਦੇ ਫਿਰ ਆਪਾਂ ਕਿਸੇ ਦੇ ਬਿਆਨ ਨਹੀਂ ਲਿਖ ਸਕਦੇ, ਹਨਾ।
ਬਿਆਨ।
ਟੋਟਲ ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ ਹੈ?
ਟੋਟਲ ਬਾਰੇ ਨਹੀਂ ਕਹਿ ਸਕਦੇ ਆਪਾਂ, ਪਰ ਜਿਹੜੇ ਇੱਕ ਪਾਰਟੀ ਦੇ 2 ਬੰਦੇ ਦਾਖਲ ਆ, ਦੂਜੀ ਪਾਰਟੀ ਦੇ 6 ਬੰਦੇ ਦਾਖਲ ਆ।
ਟੋਟਲ ਕਿੰਨੀਆਂ ਚੱਲੀਆਂ ਇਹ ਗੋਲੀਆਂ ਸਰ?
ਗੋਲੀਆਂ ਦਾ ਨਹੀਂ ਪਤਾ ਜੀ, ਫਿਗਰ ਨਹੀਂ ਦੱਸ ਸਕਦੇ ਆਪਾਂ, ਕਾਫੀ ਚੱਲੀਆਂ।
ਠੀਕ ਹੈ।